ਸ਼ਲੋਕ ਮਹੱਲਾ ਤੀਜਾ। ਮੂਰਖ ਹੋਵੈ ਸੋ ਸੁਣੈ।
ਹੇ ਮਹਾਰਾਜ ਜੀ, ਮੂਰਖ ਦੇ ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਕਰਨਾ, ਪ੍ਰਸ਼ਨ ਹੈ ਦੂਜੀ ਤੁਕ 'ਚ। ਤਾਂ ਹਜ਼ੂਰ ਫਰਮਾਉਂਦੇ, ਸੁਣੋ ਹੇ ਭਾਈ,
ਮੂਰਖ ਹੋਵੈ ਸੋ ਸੁਣੈ।
ਅਸਲ 'ਚ ਮੂਰਖ ਉਹ ਆਦਮੀ ਹੁੰਦਾ ਹੈ ਜਿਹੜਾ ਸੁਣਦਾ ਹੈ, ਜਿਹੜਾ ਮੂਰਖ ਦੇ ਕਹੇ ਨੂੰ ਸੁਣ ਕੇ ਅਸਰ ਕਰਦਾ ਦਿਲ 'ਚ, ਉਹਦਾ ਨਾਂ ਹੀ ਮੂਰਖ ਸਮਝਣਾ ਚਾਹੀਦਾ।
ਮੂਰਖ ਕਾ ਕਹਿਣਾ।
ਉਹੀ ਵੱਡਾ ਭਾਰੀ ਮੂਰਖ ਹੈ ਜਿਹੜਾ ਮੂਰਖ ਦੀਆਂ ਗੱਲਾਂ ਨੂੰ ਕਹੇ ਹੋਏ ਨੂੰ ਸੁਣ ਕੇ ਦਿਲ 'ਤੇ ਅਮਲ ਕਰਦਾ ਹੈ, ਉਹ ਮੂਰਖ ਹੁੰਦਾ ਹੈ। ਸੋ ਉਹ ਹੀ ਸੁਣਦਾ ਹੈ ਮੂਰਖ ਦੇ ਕਹੇ ਹੋਏ ਵਾਕ ਨੂੰ।
ਮੂਰਖ ਕੇ ਕਿਆ ਲੱਖਣ ਹੈ?
ਹੇ ਸਤਿਗੁਰੂ, ਵੱਖੋ ਵੱਖਰੇ ਕਰਕੇ ਦੱਸੋ ਮੂਰਖ ਦੇ ਕੀ ਲੱਛਣ ਹਨ,
ਕਿਆ ਮੂਰਖ ਕਾ ਕਰਨਾ?
ਮੂਰਖ ਦਾ ਕਰਤੱਵ ਕੀ ਹੈ, ਕਿਰਪਾ ਕਰਕੇ ਦੱਸੋ ਆਪ।
ਮੂਰਖ ਉਹ ਜੇ ਮੁਗਧ ਹੈ।
ਹਾਂਜੀ, ਇਸ ਦੀ ਬਾਬਤ ਸ਼ਾਸਤਰਾਂ 'ਚ ਇਸ ਪ੍ਰਕਾਰ ਲਿਖਿਆ ਹੋਇਆ ਹੈ ਕਿ ਰਾਤ ਦਿਨੇ ਅਤ ਨਿੰਦਾ ਅਤ ਚੂਪ, ਜਾਂ ਤਾਂ ਬਾਹਲੇ ਚੁੱਪ ਕਰ ਰਹਿਣਾ ਤੇ ਜਾਂ ਨਿੰਦਿਆ ਕਰੀ ਜਾਣੀ, ਤੇ ਜਾਂ ਅਨਾਚਾਰ ਆਚਾਰ ਅਤ ਅਨਾਚਾਰੀ ਰਹਿਣਾ, ਅਨਾਚਾਰੀ ਹੱਥ ਮਨੇ ਜੰਗਲ ਵਾਲੇ ਧੋਣੇ, ਅਚਾਰ ਅਤ ਜਾਂ ਧੋਤਾ ਮੰਦੀ ਸਵਾ ਸਾਉਣ ਮਿੱਟੀ ਲਾਈ ਜਾਣੀ, ਅਚਾਰ ਅਤ ਅਤ ਨਿੰਦਾ ਅਤ ਊਪ, ਜਾਂ ਨਿੰਦਿਆ ਹੀ ਕਰੀ ਜਾਣੀ ਕਿਸੇ ਦੀ, ਜਾਂ ਬਾਹਲੀ ਉਪਮਾ ਹੀ ਕਰੀ ਜਾਣੀ। ਮੂਰਖ ਕੇ ਖਟ ਲੱਖਣ ਹੈ ਅਤ ਬੋਲਣ ਅਤ ਚੂਪ, ਐਸੇ ਮੂਰਖ ਦੇ ਖਟ ਲੱਖਣ ਨੀਤੀ ਵਾਲਿਆਂ ਲਿਖੇ ਹੈ। ਸੋ ਹਜ਼ੂਰ ਇਸ ਪ੍ਰਕਾਰ ਕਹਿੰਦੇ ਹਨ,
ਮੂਰਖ ਕੇ ਕਿਆ ਲੱਖਣ ਹੈ?
ਮੂਰਖ ਦੇ ਮਾਰਾ ਲੱਛਣ ਕੀ ਹਨ ਤੇ ਮੂਰਖ ਦਾ ਕਰਤੱਵ ਕੀ ਹੈ, ਇਹ ਵੀ ਦੱਸੋ ਕਿਰਪਾ ਕਰਕੇ ਕਿਹੜਾ ਹੈ।
ਕਿਆ ਮੂਰਖ ਕਾ ਕਰਨਾ? ਮੂਰਖ ਉਹ ਜੇ ਮੁਗਧ ਹੈ।
ਮਹਾਰਾਜ ਕਹਿੰਦੇ ਭਾਈ ਮੂਰਖ ਉਹ ਹੈ ਜਿਹੜਾ ਬੇਸਮਝੀ 'ਚ ਚੱਲਦਾ ਹੈ, ਹਰ ਵਕਤ ਬੇਸਮਝ ਪੁਣੇ ਦੇ ਕੰਮ ਕਰਦਾ ਹੈ, ਪਰਮਾਰਥ ਤੋਂ ਹੀਣਾ ਹੈ।
ਅਹੰਕਾਰੇ ਮਰਨਾ।
ਤੇ ਕਰਤੱਵ ਕੀ ਹੈ ਮੂਰਖ ਦਾ, ਇਸੇ ਤੁਕ 'ਚ ਦੱਸਦਾ ਹੈ, ਹੰਕਾਰ 'ਚ ਹੀ ਮਰਿਆ ਰਹਿੰਦਾ ਹੈ, ਅਣਹੋਇਆ ਹੰਕਾਰ ਕਰਦਾ ਰਹਿੰਦਾ ਹੈ। ਇਹ ਮੂਰਖ ਦੇ ਕੰਮ ਹੈ ਤੇ ਐਸਾ ਮੂਰਖ ਹੈ।
ਏਤ ਕਮਾਣੈ ਸਦਾ ਦੁਖ।
ਉਹ ਇਹੀ ਜਿਹੀ ਕਮਾਈ ਕਰਦਾ ਰਹਿੰਦਾ ਹੈ ਜਿਸ ਇਸ ਕਮਾਈ ਦੇ ਕਰਨੇ ਕਰਕੇ ਸਦਾ ਜੰਮਣ ਮਰਨ ਦਾ ਦੁੱਖ ਹੀ ਪਿਆ ਰਵੇ, ਅਤੇ ਦੁੱਖ ਦੇ ਵਿੱਚ ਹੀ ਆਪ ਕਿਸੇ ਨੂੰ ਦੁੱਖ ਦੇਣਾ, ਆਪ ਸੜੇ ਰਹਿਣਾ, ਦੂਸਰੇ ਦੇ ਸੁੱਖ ਨੂੰ ਵੇਖ ਕੇ ਦੁੱਖ ਵਿੱਚ ਹੀ ਰਹਿਣਾ ਉਸ ਪੁਰਖ ਨੇ।
ਦੁਖ ਹੀ ਮਹਿ ਰਹਿਣਾ। ਅਤ ਪਿਆਰਾ ਪਰੈ ਖੂਹ।
ਹੇ ਗਰੀਬ ਨਵਾਜ਼ ਜੀ, ਜੇ ਕੋਈ ਬਾਹਲਾ ਪਿਆਰਾ ਹੋਵੇ, ਹੋਵੇ ਮੂਰਖ, ਉਹ ਖੂਹ 'ਚ ਛਾਲ ਮਾਰਦਾ ਹੋਵੇ, ਡਿੱਗਦਾ ਹੋਵੇ, ਉਹਦੀ ਬਾਬਤ ਕੋਈ ਯਤਨ ਤਾਂ ਕਰਨਾ ਹੀ ਚਾਹੀਦਾ ਨਾ ਸੱਚੇ ਪਾਤਸ਼ਾਹ, ਉਹਦੀ ਬਾਬਤ ਕੋਈ ਉਪਾਅ ਤਾਂ ਕਰਨਾ ਚਾਹੀਦਾ ਨਾ।
ਕਿਹੋ ਸੰਜਮ ਕਰਨਾ।
ਇਹ ਪ੍ਰਸ਼ਨ ਹੈ ਸਿੱਖਾਂ ਵੱਲੋਂ।
ਗੁਰਮੁਖ ਹੋਏ ਸੋ ਕਰੇ ਵਿਚਾਰ।
ਮਹਾਰਾਜ ਕਹਿੰਦੇ ਗੁਰਮੁਖ ਜਿਹੜਾ ਹੋਵੇ ਵਿਚਾਰ ਕਰ ਲਵੇ, ਜੇ ਤਾਂ ਆਖੇ ਲੱਗੇ ਫੇਰ ਤਾਂ ਉਹਦਾ ਭਲਾ ਕਰ ਦੇਵੇ, ਉਹਨੂੰ ਕੱਢ ਲਵੇ ਡਿੱਗਦੇ ਹੋਏ ਨੂੰ।
ਉਸ ਅਲਿਪਤੁ ਰਹਿਣਾ।
ਜੇ ਮੂਰਖ ਗੁਰਮੁਖ ਨੂੰ ਵੀ ਵਿੱਚ ਹੀ ਸਿੱਟਣਾ ਚਾਹੇ, ਡੋਬਣਾ ਡੇਬਣਾ ਡੋਬਣਾ ਚਾਹੇ ਫਿਰ ਉਹ ਨਿਰਲੇਪ ਰਹਿਣਾ ਚਾਹੀਦਾ ਹੈ। ਉਹਦਾ ਵਾਲਾ ਭਲਾ ਕਰਨ ਨਾਲ ਆਪਣੇ ਆਪ ਨੂੰ ਨਾ ਗੁਆ ਲਵੇ, ਇਸ ਪ੍ਰਕਾਰ ਨਿਰਲੇਪ ਰਵੇ ਗੁਰਮੁਖ। ਇਹ ਹਜ਼ੂਰ ਨੇ ਬਚਨ ਦੋਵਾਂ ਉੱਤਰ ਦਿੱਤੇ ਹਨ।
ਹਰ ਨਾਮ ਜਪੈ ਆਪ ਉਧਰੈ,
ਉਹ ਗੁਰਮੁਖ ਪਰਮੇਸ਼ਰ ਦਾ ਨਾਮ ਜਪੇ ਤੇ ਆਪ ਉਧਰ ਜਾਂਦਾ ਮੁਕਤ ਹੋ ਜਾਂਦਾ ਹੈ।
ਉਸ ਪਿੱਛੈ ਡੁੱਬਦੇ ਭੀ ਤਰਨਾ।
ਐਸਾ ਜਿਹੜਾ ਗੁਰਮੁਖ ਆ ਉਹਦੇ ਪਿੱਛੇ ਡੁੱਬਦਿਆਂ ਨੂੰ ਵੀ ਤਰਨਾ ਹੋਵੇਗਾ, ਮੁਕਤ ਹੋ ਜਾਣਗੇ ਉਹ ਪੁਰਖ ਵੀ ਜਿਹੜੇ ਸੰਸਾਰ ਸਮੁੰਦਰ ਵਿੱਚ ਡੁੱਬ ਰਹੇ ਹਨ।
ਨਾਨਕ ਜੋ ਤਿਸ ਭਾਵੈ ਸੋ ਕਰੇ,
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਭਾਣਾ ਮੰਨਦੇ ਆ, ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਉਹ ਕਰਦਾ ਹੈ।
ਜੋ ਦੇ ਸੋ ਸਹਿਣਾ।
ਜੋ ਮਹਾਰਾਜ ਸਾਹਿਬ ਸੁੱਖ ਦੁੱਖ ਦੇਵੇ ਉਹਨੂੰ ਭਲਾ ਕਰਕੇ ਸਿਰ ਤੇ ਭਾਣਾ ਜਾਣ ਕੇ ਸਹਿਣਾ ਕਰੇ, ਸਹਾਰਨਾ ਕਰੇ।
ਮਹੱਲਾ ਪਹਿਲਾ। ਨਾਨਕ ਆਖੈ ਰੇ ਮਨਾ।
ਇਹ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦਾ ਸ਼ਬਦ ਜਿਹੜਾ ਉਚਾਰਨ ਕੀਤਾ ਹੋਇਆ ਹੈ, ਇੱਕ ਵਾਰੀ ਇਹ ਲਾਹੌਰ ਦੇ ਵਿੱਚ ਜੋਗੀ ਗਾਉਂਦੇ ਫਿਰਦੇ ਸੀ ਤਾਰ ਤੁੰਤਨੀ ਦੇ ਨਾਲ। ਜੀ ਇਹਨਾਂ ਨੂੰ ਕਰੋੜੀਏ ਖੱਤਰੀ ਨੂੰ ਗੁਰੂ ਨਾਨਕ ਸਾਹਿਬ ਦਾ ਨਾਮ ਸੁਣ ਕੇ ਬੜਾ ਔਖਾ ਹੋਇਆ। ਕਹਿੰਦੇ ਗੁਰੂ ਨਾਨਕ ਸਾਹਿਬ ਦੀ ਸੰਗਤ ਕਰਕੇ ਹਿੰਦੂ ਵੀ ਮੁਸਲਮਾਨ ਵੀ ਸਾਰੇ ਹੀ ਸਿੱਖ ਬਣ ਗਏ ਹੈ, ਮੈਂ ਉਹਨਾਂ ਨੂੰ ਜਾ ਕੇ ਹਟਾ ਦਿੰਦਾ। ਇਸ ਖਿਆਲ 'ਚ ਹੰਕਾਰ 'ਚ ਆ ਕੇ ਉਸ ਸਾਧ ਸੰਗਤ ਜੀ, ਇਹ ਇੱਕ ਲਾਹੌਰ ਦਾ ਤਲਕਦਾਰ ਸੀ। ਇਹ ਜਦੋਂ ਚੜ੍ਹਾਈ ਕਰਨ ਲੱਗਾ, ਘੋੜੇ 'ਤੇ ਚੜ੍ਹਨ ਲੱਗਾ ਤੇ ਇਹ ਡਿੱਗ ਪਿਆ। ਜਿਸ ਵੇਲੇ ਡਿੱਗ ਪਿਆ ਲੋਕਾਂ ਨੇ ਕਿਹਾ ਵਰਜਿਆ ਨਾ ਕਰ। ਫਿਰ ਦੂਜੀ ਵਾਰ ਚੜ੍ਹਨ ਲੱਗਾ, ਪੱਗ ਡਿੱਗ ਪਈ। ਫਿਰ ਲੋਕਾਂ ਨੇ ਕਿਹਾ ਨਾ ਚੜ੍ਹ। ਉਹ ਲੋਕਾਂ ਦੇ ਕਹੇ ਉਹ ਤਾਂ ਹਟ ਗਿਆ। ਦੂਏ ਦਿਨ ਤੜਕੇ ਹੀ ਚੜ੍ਹ ਕੇ ਸੱਚੇ ਪਾਤਸ਼ਾਹ ਦੇ ਪਾਸ ਕੁਛ ਕੁ ਆਦਮੀ ਨਾਲ ਲੈ ਕੇ ਜਿੱਥੇ ਰਾਵੀ ਦੇ ਕਿਨਾਰੇ ਕਰਤਾਰਪੁਰ ਸਾਹਿਬ ਦੇ ਮਹਾਰਾਜ ਸਾਹਿਬ ਪਾਸ ਬੈਠੇ ਸਨ, ਉੱਥੇ ਜਾ ਕੇ ਗੁਰੂ ਮਹਾਰਾਜ ਸਾਹਿਬ ਦੇ ਉੱਤੇ ਵਾਰ ਕਰਨੇ ਚਾਹੇ। ਗਰੀਬ ਨਵਾਜ਼ ਅੰਤਰਜਾਮੀ ਆਪਣੇ ਆਨੰਦ 'ਚ ਬੈਠੇ ਹੈ। ਜਦੋਂ ਗੁਰੂ ਸਾਹਿਬ ਜੀ ਜਿੱਥੋਂ ਕਿ ਦਿਸਣ ਲੱਗੇ ਤੇ ਅੰਨ੍ਹਾ ਹੋ ਗਿਆ ਕਰੋੜੀਆ ਉਸ ਵੇਲੇ। ਜੋ ਅੰਨ੍ਹਾ ਹੋ ਗਿਆ ਫਿਰ ਇਹ ਸਾਥੀਆਂ ਨੂੰ ਕਹਿਣ ਲੱਗਾ ਵੀ ਮੈਨੂੰ ਤਾਂ ਕੁਛ ਨਹੀਂ ਦਿਸਦਾ। ਫਿਰ ਇਹਨਾਂ ਸਾਥੀਆਂ ਨੂੰ ਦੱਸਿਆ ਵੀ ਤੂੰ ਗੁਰੂ ਸਾਹਿਬ ਦੇ ਚਰਨੀ ਚੱਲ ਕੇ ਪਾਓ, ਅਸੀਂ ਪਕੜ ਕੇ ਤੈਨੂੰ ਲੈ ਜਾਂਦੇ। ਗੁਰੂ ਸਾਹਿਬ ਦੇ ਚਰਨਾਂ ਦੇ ਪਾਸ ਜਾ ਕੇ ਲੋਕਾਂ ਨੂੰ ਪਾਇਆ। ਮਹਾਰਾਜ ਕਹਿੰਦੇ ਤੇਰੇ ਸਾਹਮਣੇ ਬੈਠੇ ਪਈ, ਝਾਕ ਇਸ ਪਾਸੇ ਅੱਖਾਂ ਖੋਲ੍ਹ ਕੇ। ਜਦੋਂ ਝਾਕਿਆ ਸਾਧ ਸੰਗਤ ਜੀ, ਉਸ ਵਕਤ ਗੁਰੂ ਸਾਹਿਬ ਦੇ ਚਰਨੀ ਪੈ ਕੇ ਦਰਸ਼ਨ ਕਰਕੇ ਅੱਖਾਂ ਵਾਲਾ ਹੋ ਕੇ ਫਿਰ ਇਹਨੇ ਸੇਵਾ ਕਰਤਾਰਪੁਰ ਸਾਹਿਬ ਦੀ ਜਿੰਨੀ ਜ਼ਮੀਨ ਸੀ ਚੱਕ ਦੀ, ਉੱਥੇ ਗੁਰਦੁਆਰਾ ਸਾਹਿਬ ਬਣਾਉਣ ਦੀ, ਜਿੱਥੇ ਬਾਬਾ ਸ੍ਰੀ ਚੰਦ ਲਖਮੀ ਦਾਸ ਸਾਹਿਬਜ਼ਾਦੇ ਵੀ ਆ ਕੇ ਮਹਾਰਾਜ ਦੇ ਚਰਨਾਂ 'ਚ ਰਹੇ ਸਨ, ਉਹ ਥਾਂ ਦੀ ਸੇਵਾ ਇਸ ਨੇ ਕੀਤੀ ਸੀ ਸਾਧ ਸੰਗਤ ਜੀ।
ਇਸ ਪ੍ਰਕਾਰ ਇਹ ਸ਼ਬਦ ਤੋਂ ਉਹ ਪਹਿਲਾਂ ਸੁਣ ਕੇ ਤਰਕ ਕੀਤੀ ਸੀ, ਫਿਰ ਗੁਰੂ ਸਾਹਿਬ ਦਾ ਸਿੱਖ ਬਣਿਆ ਸੀ। ਉਹ ਇਹ ਵਿਰਾਗ ਦਾ ਸ਼ਬਦ ਹੈ ਜਿਸ ਸ਼ਬਦ ਨੂੰ ਜੋਗੀ ਗਾ ਰਹੇ ਸੀ ਤੇ ਕਰੋੜੀਏ ਨੇ ਅਣਖ ਕੀਤੀ ਸੀ।
ਮਹੱਲਾ ਪਹਿਲਾ। ਨਾਨਕ ਆਖੈ ਰੇ ਮਨਾ,
ਸ੍ਰੀ Guru_Nanak_Dev ਜੀ ਆਖਦੇ ਨੇ, ਹੇ ਮਨਾ ਪਿਆਰਿਆ ਜੀਵ ਸੁਣੋ, ਤੈਨੂੰ ਅਸੀਂ ਸਹੀ ਸੱਚੀ ਸਿੱਖਿਆ ਦਿੰਦੇ ਹਾਂ, ਇਸ ਨੂੰ ਸਹੀ ਨਿਸ਼ਚੈ ਕਰਕੇ ਸੁਣਨਾ ਕਰ।
ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ।
ਹੇ ਜੀਵ, ਜੋ ਤੂੰ ਕਰਤੱਵ ਕਰਦਾ ਹੈ ਇਹਨਾਂ ਦੇ ਅਨੁਸਾਰ ਮੰਗਸੀਆ ਕਈਆਂ ਬੀੜਾਂ 'ਚ ਹੁੰਦਾ ਹੈ। ਤੁਹਾਡੇ ਮੰਗਸੀਆ ਹੈ, ਕੋਈ ਮੰਗੇਸੀਆ ਹੈ? ਹਾਂਜੀ, ਛਪਿਆ ਮੰਗੇਸੀਆ ਨਹੀਂ ਹੈ ਕਿਸੇ ਤੇ। ਕਿਉਂ ਕਿਸ਼ਨ ਸਿੰਘ ਤੇਰੇ ਕੀ ਮੰਗੇਸੀਆ ਪਾਠ ਸੁੱਧ ਛਪਿਆ ਮੰਗੇਸੀਆ, ਠੀਕ।
ਲੇਖਾ ਰੱਬ ਮੰਗੇਸੀਆ,
ਮੰਗਸੀਆ ਕਈਆਂ ਬੀੜਾਂ ਛਪਿਆ ਹੁੰਦਾ ਹੈ, ਮੰਗੇਸੀਆ ਹੀ ਸੁੱਧ ਹੈ ਪਾਠ। ਹਾਂਜੀ,
ਲੇਖਾ ਰੱਬ ਮੰਗੇਸੀਆ।
ਰੱਬ ਜੋ ਪਰਮੇਸ਼ਰ ਹੈ ਸਮਰੱਥ, ਉਹ ਲੇਖਾ ਹੈ ਜੀਵ ਤੇਰੇ ਪਾਸੋਂ ਮੰਗੇਸੀਆ ਮੰਗੇਗਾ।
ਬੈਠਾ ਕੱਢ ਵਹੀ,
ਹਿਸਾਬ ਕਿਤਾਬ ਦੀ ਬਹੀ ਕੱਢ ਕਰਕੇ ਤੇਰੇ ਕਰਮਾਂ ਧਰਮਾਂ ਦੀ ਬੈਠਾ ਹੈ ਉਹ।
ਤਲਵਾ ਪੌਸਨ ਆਕੀਆ,
ਜਿਹੜੇ ਮਹਾਰਾਜ ਦਾ ਭਜਨ Simran ਤੋਂ ਆਕੀ ਰਹਿੰਦੇ ਹੈ, ਕਹਿੰਦੇ ਹੈ ਆਹ ਜਗ ਮਿੱਠਾ ਅਗਲਾ ਕਿਨ ਡਿੱਠਾ, ਉਹਨਾਂ ਨੂੰ ਤਲਬਾ ਸਖਤੀ ਦੇ ਨਾਲ ਸੱਦੇ ਬੁਲਾਏ ਜਾਣਗੇ ਉਹਨਾਂ ਆਕੀਆਂ ਦੇ ਤਾਈਂ। ਆਕੀ ਮਰੇ ਅਫਾਰੀ, ਜਿਵੇਂ ਮਹਾਰਾਜ ਨੇ ਕਿਹਾ, ਮਹਾਰਾਜ ਦੇ ਹੁਕਮ ਤੋਂ ਆਕੀ ਤਾਂ ਕੋਈ ਨਹੀਂ ਹੋ ਸਕਦਾ, ਪਰ ਮਨ ਜਿਨ੍ਹਾਂ ਦੇ ਬੇਮੁਖ ਹੈ ਉਹ ਆਕੀ ਹਨ। ਸੋ ਆਕੀਆਂ ਨੇ ਇੱਕ ਕੋਈ ਉਦਾਸੀ ਪਾਠ ਕਰੇ ਕਿ ਤਲਵਾਂ ਪਾਉ ਨਿਆਂ ਕੀਆਂ, ਪੌਸਨ ਆਕੀਆਂ ਹੀ ਹੈ, ਪਾਠ ਨਿਆਂ ਕੀਆਂ ਨਹੀਂ ਕਰਨਾ। ਸੋ ਤਲਵਾ ਉਹਨੂੰ ਸਖਤੀ ਦੇ ਸੱਦੇ ਆਉਣਗੇ ਜਿਹੜੇ ਆਕੀ ਹਨ, ਮਨ ਬੇਮੁਖ ਹੈ
ਬਾਕੀ ਜਿਨਾ ਰਹੀ।
ਜਿਨ੍ਹਾਂ ਦੀ ਬਾਕੀ ਬਕਾਇਆ ਹਿਸਾਬ ਕਿਤਾਬ ਰਹਿ ਗਿਆ ਹੈ ਜੰਮਣ ਮਰਨ ਦਾ, ਜੋ ਕੀਤੇ ਹੋਏ ਕਰਮ ਸੰਚਿਤ ਕਰਮ ਅਤੇ ਭੈੜੇ ਕੰਮ ਕੀਤੇ ਜਿਨ੍ਹਾਂ ਦਾ ਬਕਾਇਆ ਰਹਿੰਦਾ ਹੈ, ਉਹਨਾਂ ਸਖਤੀ ਨਾਲ ਸੱਦੇ ਆਉਣਗੇ, ਬੁਲਾਏ ਜਾਣਗੇ।
ਅਜਰਾਈਲ ਫਰਿਸ਼ਤਾ
ਅਜਰਾਈਲ ਜੋ ਫਰਿਸ਼ਤਾ ਦੇਵਤਾ ਹੈ,
ਹੋਸੀ ਆਏ ਤਈ,
ਇਹ ਉਹਨਾਂ ਦੇ ਆ ਕੇ ਹੋਸੀ ਆਏ ਤਈ ਨਾ ਮੁਕਰਰ ਦਾ ਹੈ, ਆ ਕੇ ਮੁਕਰਰ ਹੋਵੇਗਾ, ਤਈਨਾਤ ਕਰੇਗਾ, ਉਹਨਾਂ ਦੇ ਮੁਕਰਰ ਹੋਵੇਗਾ, ਤਹਿਕੀਕਾਤ ਵੀ ਉਹਨਾਂ ਦੀ ਕਰੇਗਾ, ਉਹਨਾਂ ਦੀ ਅੱਛੀ ਤਰ੍ਹਾਂ ਪੜਤਾਲ ਕਰੇਗਾ ਕਿ ਇਹਨਾਂ ਨੇ ਕਿਹੜੇ ਕਿਹੜੇ ਕਰਮ ਕੀਤੇ ਹੈ। ਇਉਂ ਤਈਨਾਤ ਤਾਂ ਮੁਕਰਰ ਦਾ ਨਾਮ ਹੈ, ਜੇ ਤਹਿਕੀਕਾਤ ਕਰੀਏ ਤਾਂ ਉਹਨਾਂ ਦੀ ਪੜਤਾਲ ਕਰੇਗਾ।
ਆਵਣ ਜਾਣ ਨਾ ਸੁਝਈ।
ਉਸ ਵੇਲੇ ਜਦੋਂ ਸਾਧ ਸੰਗਤ ਜੀ ਆਗਿਆ ਹੋਈ ਪਰਮੇਸ਼ਰ ਦੀ ਇਸ ਜੀਵ ਨੂੰ ਕੱਢਣ ਦੀ ਇਹਦੇ ਵਿੱਚੋਂ ਸੂਖਮ ਦੇਹ ਨੂੰ, ਉਦੋਂ ਇਹਨੂੰ ਇਹ ਨਹੀਂ ਦਿਸੇ ਕਿ ਮੈਂ ਕਿੱਧਰੋਂ ਆਇਆ ਹਾਂ ਤੇ ਕਿੱਧਰ ਨੂੰ ਜਾਣਾ ਹੈ।
ਆਵਣ ਜਾਣ ਨਾ ਸੁਝਈ।
ਐਸੀ ਔਕੜ ਦਾ ਸਮਾਂ ਆਵੇਗਾ, ਕੁਝ ਨਹੀਂ ਦਿਸੇਗਾ।
ਭੀੜੀ ਗਲੀ ਫਹੀ,
ਭੀੜੀ ਜੂਨ ਰੂਪੀ ਗਲੀ 'ਚ ਫਸੇਗਾ, ਦੁਖੀ ਹੋਵੇਗਾ।
ਕੂੜ ਨਿਖੁੱਟੇ ਨਾਨਕਾ।
ਇਸ ਪ੍ਰਕਾਰ ਜਿਹੜਾ ਝੂਠੇ ਹੁਣ ਪਲਾਲਾਂ ਗੱਪਾਂ ਕਰਦਾ ਰਹਿੰਦਾ ਹੈ, 420 ਲੋਕਾਂ ਨਾਲ ਛਲਵਲ ਕਰਦਾ ਰਹਿੰਦਾ ਹੈ, ਉਹਦੇ ਕੂੜ ਝੂਠ ਜਿਹੜਾ ਨਖੁੱਟ ਮੁੱਕ ਜਾਏਗਾ। ਗੁਰੂ ਸਾਹਿਬ ਜੀ ਕਹਿੰਦੇ ਹਨ ਓੜਕ ਨੂੰ ਅਖੀਰ ਨੂੰ ਸੱਚ ਹੀ ਰਵੇਗਾ, ਕੂੜ ਨਹੀਂ ਨਾਲ ਰਹਿਣ ਜਾਣਾ ਕਿਸੇ ਦੇ।
ਓੜਕ ਸੱਚ ਰਹੀ।
ਜੇ ਤਾਂ ਚੰਗੇ ਕੰਮ ਕੀਤੇ ਹੈ ਤਾਂ ਇਸ ਦੇ ਤਾਂ ਹੀ ਸਤਿਕਾਰ ਹੋਵੇਗਾ, ਭੈੜੇ ਕੰਮਾਂ ਕਰਨੇ ਕਰਕੇ ਭਾਈ ਡੰਡ ਮਿਲੇਗਾ। ਇਉਂ ਸੱਚ ਹੀ ਅੰਤ ਨੂੰ ਰਹੇਗਾ ਅਖੀਰ 'ਚ ਓੜਕ ਵਿੱਚ।
ਪੌੜੀ ਹਰ ਕਾ ਸਭ ਸਰੀਰ ਹੈ,
ਹੇ ਭਾਈ, ਹਰੀ ਅਕਾਲ ਪੁਰਖ ਦਾ ਇਹ ਰਚਿਆ ਹੋਇਆ ਸਾਰਾ ਸਰੀਰ ਜਿੰਨਾ ਹੈ, ਇਹ ਵਿਰਾਟ ਰੂਪ ਦਾ ਸਾਰਾ ਸਰੀਰ ਹੀ ਹੈ।
ਹਰ ਰਵ ਰਹਿਆ ਸਭ ਆਪੈ।
ਸਾਰਿਆਂ ਸਰੀਰਾਂ ਦੇ ਅੰਦਰ ਵੀ ਉਸੇ ਦਾ ਹੀ ਸਾਰਾ ਵਿਰਾਟ ਰੂਪ ਦਾ ਸਰੀਰ ਹੈ, ਬ੍ਰਹਮੰਡ ਖੰਡ ਆਦਿਕ ਹਰੀ ਦਾ ਹੀ ਇਹ ਸਾਰਾ ਸਰੀਰ ਜਿੰਨੇ ਹੈ ਆਕਾਰ ਹਨ।
ਹਰ ਰਵ ਰਹਿਆ ਸਭ ਆਪੈ,
ਆਪ ਹੀ ਹਰੀ ਸਾਰੇ ਅੰਦਰ ਵਿਆਪਕ ਹੋ ਰਿਹਾ ਹੈ।
ਹਰ ਕੀ ਕੀਮਤ ਨਾ ਪਵੈ,
ਪਰਮੇਸ਼ਰ ਦੀ ਕੀਮਤ ਕਿਸੇ ਦੇ ਪਾਸੋਂ ਪੈ ਨਹੀਂ ਸਕਦੀ ਹੈ।
ਕਿਛ ਕਹਿਣ ਨਾ ਜਾਪੈ।
ਕਿਸੇ ਪ੍ਰਕਾਰ ਕੁਝ ਕਿਹਾ ਕਰਕੇ ਜਾਪੈ ਜਾਣਿਆ ਨਹੀਂ ਜਾ ਸਕਦਾ, ਕਹਿ ਕਰਕੇ ਕੀ ਕੋਈ ਜਾਣ ਸਕਦਾ ਹੈ।
ਗੁਰ ਪ੍ਰਸਾਦੀ ਸਾਲਾਹੀਐ,
ਇਹ ਤਾਂ ਭਾਈ ਤਾਂ ਪ੍ਰਾਪਤੀ ਹੁੰਦੀ ਸਤਿਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਦੀ ਸਿਫਤ ਕਰੀਏ, ਕਰਤਾਰ ਦੀ ਭਗਤੀ 'ਚ ਹਰ ਵਕਤ ਰੰਗੇ ਰਹੀਏ ਪ੍ਰੇਮ 'ਚ।
ਹਰ ਭਗਤੀ ਰਾਪੈ। ਸਭ ਮਨ ਤਨ ਹਰਿਆ ਹੋਇਆ,
ਫਿਰ ਉਹਨਾਂ ਦਾ ਮਨ ਵੀ ਤਨ ਸਾਰਾ ਪ੍ਰਫੁੱਲਤ ਹੋ ਜਾਂਦਾ ਪ੍ਰੇਮ ਕਰਕੇ।
ਅਹੰਕਾਰ ਗਵਾਪੈ।
ਜਿਹੜੇ ਦਿਲ 'ਚੋਂ ਹੰਕਾਰ ਨੂੰ ਗਵਾ ਲੈਂਦੇ ਹਨ,
ਸਭ ਕਿਛ ਹਰ ਕਾ ਖੇਲ ਹੈ,
ਇਉਂ ਜਾਣ ਲੈਂਦੇ ਕਿ ਸਭ ਕੁਝ ਵਾਹਿਗੁਰੂ ਦਾ ਹੀ ਇਹ ਖੇਲ ਹੈ।
ਗੁਰਮੁਖ ਕਿਸੈ ਬੁਝਾਈ।
ਇਹ ਕਿਸੇ ਕਿਸੇ ਗੁਰਮੁਖ ਨੂੰ ਬੂਝ ਸਿੱਖਿਆ ਬੁਝਾਈ ਹੈ ਮਹਾਰਾਜ ਨੇ।
ਵਾਹ ਵਾਹ ਸੱਚੇ ਪਾਤਸ਼ਾਹ,
ਉਹ ਜਪਦੇ ਰਹਿੰਦੇ ਕਿ ਵਾਹ ਅਚਰਜ ਹੈ ਤੂੰ, ਵਾਹ ਪ੍ਰੇਰਕ ਹੈ ਅਚਰਜ ਸੱਚੇ ਪਾਤਸ਼ਾਹ, ਤੂੰ ਸੱਚਾ ਹੈ ਆਪ, ਤੇਰੀ ਨਾਈ ਮਹਿਮਾ ਵੀ ਸੱਚੀ ਹੈ ਸੱਚੇ ਪਾਤਸ਼ਾਹ।
ਤੂੰ ਸੱਚੀ ਨਾਈ।
ਅਗਲਾ ਸ਼ਬਦ ਜਿਹੜਾ ਟਾਈਮ ਹੁਣ ਹੋ ਗਿਆ, 10 ਮਿੰਟ ਰਹਿੰਦੇ ਹੈ, ਅਗਲੇ ਸ਼ਬਦ 'ਚ ਦੇਰ ਲੱਗਣੀ ਹੈ, ਕੱਲ੍ਹ ਨੂੰ ਇਹ ਸ਼ਲੋਕ ਕਰਾਂਗੇ ਅੰਮ੍ਰਿਤ ਵੇਲੇ।
ਸਭ ਕਿਛ ਹਰ ਕਾ ਖੇਲ ਹੈ, ਗੁਰਮੁਖ ਕਿਸੈ ਬੁਝਾਈ। ਵਾਹ ਵਾਹ ਪਾਤਸ਼ਾਹ, ਤੂੰ ਸੱਚੀ ਨਾਈ।
ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।